ਜੀ, Punjab 'ਚੋਂ ਉਹਨਾਂ ਦੇ ਪੱਖ ਦੇ ਵਿੱਚ ਆਵਾਜ਼ ਉੱਠ ਰਹੀ ਹੈ, ਤਾਂ ਉਸ ਆਵਾਜ਼ ਨੂੰ ਕਿਵੇਂ ਦੇਖਦੇ ਹੋ? ਜਾਂ ਜਿੱਦਾਂ Punjab ਦਾ ਖਾਸਾ ਰਿਹਾ ਕਿ Punjab ਖੁਦ ਵੀ ਰਜਿਸਟ ਕਰਦਾ ਔਰ ਉਸ ਰਜਿਸਟੈਂਸ ਨੂੰ ਸਪੇਸ ਵੀ ਦਿੰਦਾ, ਕਸ਼ਮੀਰ ਹੋਵੇ, ਚਾਹੇ ਉਹ ਜਿਹੜੀਆਂ ਸੈਵਨ ਸਟੇਟਸ ਨੇ ਉਹਨਾਂ ਦੀ ਆਵਾਜ਼ ਆ, ਚਾਹੇ ਹੋਰ ਮੂਵਮੈਂਟਸ ਨੇ, ਚਾਹੇ ਇਹ ਮੂਵਮੈਂਟ ਆ, ਤਾਂ Punjab ਨੂੰ ਕਿਵੇਂ ਦੇਖਦੇ ਹੋ?
ਕਿ ਉਸੇ ਪਿਛੋਕੜ ਨੂੰ ਅੱਗੇ ਲਿਜਾਂਦੇ ਹੋਏ ਜਿਹੜਾ ਇਸ ਵੇਲੇ ਜੇ ਕਹਿਣਾ ਹੋਵੇ ਕਿ ਜਮਹੂਰੀ ਲਹਿਰ ਜਿਹੜੀ ਲੋਕਾਂ ਦੀ ਆਪਣੀ ਲਹਿਰ ਹੈ, ਜਿਹੜੀ ਲੋਕਾਂ ਦੇ ਏਕੇ ਤੇ ਉਸਰੀ ਹੋਈ ਲਹਿਰ ਹੈ, ਜੇ ਉਹਦੀ ਨੁਮਾਇੰਦਗੀ ਕਰਨ ਵਾਲਾ ਜੇ ਕੋਈ ਇਲਾਕਾ ਹੈਗਾ ਹਿੰਦੁਸਤਾਨ ਦੇ ਵਿੱਚ, ਤੇ ਉਹ Punjab ਦਾ ਉਹਦੇ ਵਿੱਚ ਨੰਬਰ 1 ਕਹਿਣਾ ਕੋਈ ਜ਼ਿਆਦਾ ਗਲਤ ਬਿਆਨੀ ਨਹੀਂ ਹੋਊ। ਕਿਉਂਕਿ ਜਿਹੜੀ ਕਿਸਾਨ ਲਹਿਰ ਦਾ ਇੱਥੇ ਹੁਣ ਦਾ ਪਿਛੋਕੜ ਹੈ, ਤੇ ਜਿਵੇਂ ਇਸ ਵੇਲੇ Punjab ਦੇ ਅੱਡ ਅੱਡ ਹਿੱਸਿਆਂ ਵਿੱਚ ਕਿਸਾਨੀ ਜਥੇਬੰਦ ਹੋ ਕੇ ਆਪਣੀਆਂ ਮੰਗਾਂ ਤੇ ਆਪਣੇ ਮਸਲਿਆਂ ਤੇ ਆਵਾਜ਼ ਉਠਾ ਰਹੀ ਹੈ, ਉਹਦੇ ਵਿੱਚ Punjab ਦਾ ਰੋਲ ਇੱਕ ਖਾਸ ਹੈ ਕਿ ਕਿਵੇਂ ਲੋਕ ਇਕੱਠੇ ਹੋ ਕੇ ਕਿਸੇ ਵੀ ਹਾਲਾਤ ਵਿੱਚ ਦਖਲ ਦੇ ਕੇ ਆਪਣੀ ਗੱਲ ਮਨਵਾਉਣ ਦੇ ਰਾਹ ਪੈ ਸਕਦੇ ਆ, ਉਹ ਰੋਲ ਆਪਣੇ ਤੌਰ ਤੇ। ਜੀ। ਇਹਦਾ ਅਰਥ ਇਹ ਬਣਦਾ ਹੈ ਕਿ ਜਦੋਂ ਆਪਾਂ ਕਹਿੰਦੇ ਆ ਨਾ ਕਿ ਅਗਰ ਅਸੀਂ ਇਸ ਸਮਾਜ ਨੂੰ ਬਚਾਉਣਾ ਹੈ ਜਾਂ ਇਸ ਸਮਾਜ ਨੂੰ ਅੱਗੇ ਲੈ ਕੇ ਜਾਣਾ ਹੈ, ਉਹਦੇ ਵਾਸਤੇ ਇੱਕ ਗੱਲ ਬੜੀ ਜ਼ਰੂਰੀ ਹੈ ਕਿ ਉਹਦੇ ਵਿੱਚ ਗਲਤ ਗੱਲਾਂ ਦੀ ਰੈਜ਼ਿਸਟੈਂਸ ਆਉਣੀ ਲਾਜ਼ਮੀ ਹੈ।